Dera Jagmalwali Sirsa ਦੇ ਨਵੇਂ ਥਾਪੇ ਮੁਖੀ ਬਾਬਾ ਬਰਿੰਦਰ ਸਿੰਘ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰਚਰਨਾਂ 'ਚ ਲਗਵਾਈ ਹਾਜ਼ਰੀ। ਰੂਹਾਨੀਅਤ ਦੇ ਕੇਂਦਰ ਸੱਚਖੰਡ 'ਚ ਪੰਥਕ ਆਗੂ ਭਾਈ ਬਲਜੀਤ ਸਿੰਘ ਦਾਦੂਵਾਲ ਤੇ ਬਾਬਾ ਬਰਿੰਦਰ ਸਿੰਘ ਨੇ ਮੱਥਾ ਟੇਕ ਕੇ ਸਤਿਗੁਰ ਦਾ ਓਟ ਆਸਰਾ ਲੈਂਦੇ ਹੋਏ ਗੁਰੂ ਦੇ ਦਰਸਾਏ ਮਾਰਗ ਤੇ ਚੱਲਣ ਦੀ ਅਰਦਾਸ ਕੀਤੀ, ਕੀਰਤਨ ਸਰਵਣ ਕੀਤਾ ਤੇ ਸਰਬੱਤ ਦਾ ਭਲਾ ਮੰਗਿਆ। ਜ਼ਿਕਰੇ ਖਾਸ ਹੈ ਕਿ dera jagmalwali sirsa ਉਦੋਂ ਸੁਰਖੀਆਂ 'ਚ ਆਇਆ ਜਦੋਂ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਹਜੂਰ ਜਸਦੀਪ ਸਿੰਘ ਗਿੱਲ ਵਿਸ਼ੇਸ਼ ਜਹਾਜ਼ ਰਾਹੀਂ ਸਰਸਾ ਦੇ ਡੇਰੇ ਜਗਮਾਲਵਾਲੀ ਪਹੁੰਚ ਕੇ ਪਗੜੀ ਦੀ ਰਸਮ ਕਰਦੇ ਨੇ। ਡੇਰੇ ਦਾ ਮੁਖੀ ਬਾਬਾ ਬਰਿੰਦਰ ਸਿੰਘ ਢਿੱਲੋਂ ਨੂੰ ਥਾਪਦੇ ਨੇ ਤੇ ਸੰਗਤਾਂ ਨੂੰ ਸੰਦੇਸ਼ ਜਾਰੀ ਕਰਦੇ ਨੇ। ਤੇ ਇਸ ਮੌਕੇ ਭਾਈ ਬਲਜੀਤ ਸਿੰਘ ਦਾਦੂਵਾਲ ਨੇ ਮੁੱਖ ਭੂਮਿਕਾ ਨਿਭਾਉਂਦੇ ਹੋਏ ਸਾਰੀਆਂ ਰਸਮਾਂ ਮੂਹਰੇ ਹੋ ਕੇ ਕੀਤੀਆਂ। NRI today ਨਾਲ ਗੱਲਬਾਤ ਕਰਦੇ ਹੋਏ ਕਿਹਾ ਸੀ ਕਿ ਕਿਤੇ ਕੋਈ ਦੂਸਰਾ ਰਾਮ ਰਹੀਮ ਨਾ ਜੰਮ ਪਵੇ। ਸੂਫੀ ਕਵੀ ਤੋਂ ਸੰਤ ਬਣੇ ਬਾਬਾ ਬਰਿੰਦਰ ਸਿੰਘ ਨਾਲ ਸੱਚਖੰਡ ਦਰਬਾਰ ਸਾਹਿਬ ਹਾਜ਼ਰੀ ਭਰ ਕੇ ਭਾਈ ਦਾਦੂਵਾਲ ਨੇ ਦਿੱਤਾ ਇਸ ਸਰਸਾ ਡੇਰੇ ਦੀ ਸੰਗਤ ਨੂੰ ਵੱਡਾ ਸੰਦੇਸ਼। ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।
ਬਹੁਤ ਸਕੂਨ ਮਿਲਿਆ ਹੈ, ਅੰਦਰ ਹੈ ਹੀ ਸਕੂਨ ਹੀ ਸਕੂਨ ਹੈ, ਹੋਰ ਕੁਝ ਹੈ ਹੀ ਨਹੀਂ। ਜਿੱਥੇ ਬਾਣੀ ਹੈ, ਗੁਰਾਂ ਦਾ ਸਥਾਨ ਹੈ, ਗੁਰੂ ਰਾਮਦਾਸ ਜੀ ਦਾ ਦਵਾਰ ਹੈ, ਉਹ ਸਕੂਨ ਹੀ ਸਕੂਨ ਹੈ। ਅਸੀਂ ਤਾਂ ਸੰਗਤ ਦੇ ਸੇਵਾਦਾਰ ਹਾਂ ਜੀ। ਦਸਤਾਰਬੰਦੀ ਤਾਂ ਪਿੱਛੇ ਟਰਸਟ ਦੇ ਸਾਰੇ ਮੈਂਬਰਸ, ਸਾਰੀ ਸੰਗਤਾਂ ਨੇ ਪਹਿਲਾਂ ਹੀ ਕਰਤੀ ਸੀ। ਉਹ ਗੁਰੂ ਮਹਾਰਾਜ ਆਏ ਸੀ ਬਿਆਸ ਵਾਲੇ ਗੁਰਿੰਦਰ ਸਿੰਘ ਜੀ, ਤੇ ਉਹਨਾਂ ਨੇ ਦਸਤਾਰ ਭੇਂਟ ਕੀਤੀ ਸੀ ਤੇ ਉਹ ਮਹਾਰਾਜ ਜੀ ਦਾ ਸ਼ੋਕ ਪ੍ਰਗਟ ਕਰਨ ਵਾਸਤੇ ਉੱਥੇ ਆਏ ਸੀਗੇ। ਪਹਿਲਾਂ ਉਹ ਆਊਟ ਆਫ ਇੰਡੀਆ ਸੀਗੇ, ਉਦੋਂ ਆ ਨਹੀਂ ਸਕੇ। ਸਾਡੀ ਜਿਹੜੀ ਸੰਸਥਾ ਹੈਗੀ ਹੈ, ਸਾਡਾ ਜਿਹੜਾ ਡੇਰਾ ਹੈਗਾ, ਉਹ ਮਹਾਰਾਜ ਜੀ ਪੂਜਯ ਗੁਰਬਖਸ਼ ਸਿੰਘ ਜੀ ਮੈਨੇਜਰ ਸਾਹਿਬ ਹੋਏ ਹੈ, ਪੂਜਯ ਬਹਾਦਰ ਚੰਦ ਵਕੀਲ ਸਾਹਿਬ ਜੀ ਜਿਨ੍ਹਾਂ ਨੇ ਹੁਣੇ ਚੋਲਾ ਛੱਡਿਆ, ਉਹ ਤਾਂ ਗੁਰਬਾਣੀ ਨਾਲ ਜੋੜਦੇ ਰਹੇ ਹੈ, ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਅਰਥ ਉਹ ਕਰਦੇ ਰਹੇ।
ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹਦੇ ਅਰਦਾਸ ਵਿੱਚ ਨਿਤ ਦਰਸ਼ਨ ਇਸ਼ਨਾਨ ਮੰਗਦੇ ਆ ਤੇ ਅਕਸਰ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਜਦੋਂ ਵੀ ਸਮਾਂ ਬਣਦਾ, ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਹੁੰਦਾ, ਇੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਈਦਾ। ਅੱਜ ਮੇਰੇ ਨਾਲ ਬਾਬਾ ਬਰਿੰਦਰ ਸਿੰਘ ਜੀ ਢਿੱਲੋਂ, ਜੋ ਸਥਾਨ ਜਗਮਾਲ ਵਾਲੀ ਤੋਂ, ਉਹ ਵੀ ਇੱਥੇ ਆਪਣੇ ਸਾਥੀਆਂ ਸਮੇਤ ਆਏ ਆ, ਜੋ ਪਹਿਲਾਂ ਵੀ ਕਈ ਵਾਰ ਨਤਮਸਤਕ ਹੋਏ ਆ। ਔਰ ਇਹਨਾਂ ਦੇ ਜਿਹੜੇ ਪਹਿਲੇ ਇਹਨਾਂ ਤੋਂ ਸੰਸਥਾ ਦੇ ਸੰਚਾਲਕ ਸਨ ਬਾਬਾ ਵਕੀਲ ਸਾਹਿਬ ਜੀ, ਜਿਨ੍ਹਾਂ ਨੂੰ ਸੰਤ ਬਹਾਦਰ ਚੰਦ ਜਿਨ੍ਹਾਂ ਦਾ ਨਾਮ ਸੀਗਾ, ਪਿਛਲੇ ਦਿਨੀ ਉਹ ਅਕਾਲ ਚਲਾਣਾ ਕਰ ਗਏ। ਉਹ ਵੀ ਕਈ ਵਾਰ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਸੀਗੇ ਔਰ ਇਹਨਾਂ ਨੇ ਅੱਜ ਇੱਥੇ ਨਤਮਸਤਕ ਹੋਣਾ ਕੀਤਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ, ਸਰਬ ਸਾਂਝੀਵਾਲਤਾ ਦੀ।